ਬਹੁਤ ਵੱਡਾ ਜਿਹੜਾ ਪਿਆਰ ਤੇ ਆਸ਼ੀਰਵਾਦ ਕਾਂਗਰਸ ਪਾਰਟੀ ਨੂੰ ਦਿੱਤਾ। ਸੱਤ ਲੋਕ ਸਭਾ ਦੇ ਉਮੀਦਵਾਰ ਜਿੱਤੇ। ਔਰ ਮੈਂ ਇਹ ਗੱਲ ਕਿਹਾ ਕਰਦਾ ਸੀ ਕਿ ਮੈਨੂੰ ਜਦੋਂ ਤੁਸੀਂ ਲੋਕ ਪੁੱਛਦੇ ਸਾਂ ਵੀ ਕਿੰਨੀਆਂ ਸੀਟਾਂ ਜਿੱਤੋਗੇ, ਪਿੱਛੇ ਕਰੋ ਥੋੜਾ ਯਾਰ, ਤੁਸੀਂ ਮੈਨੂੰ ਇਹ ਪੁੱਛਦੇ ਸੀ ਕਿੰਨੀਆਂ ਸੀਟਾਂ ਜਿੱਤੋਗੇ, ਮੈਂ ਅਕਸਰ ਕਿਹਾ ਕਰਦਾ ਸੀ ਕਿ ਮੈਂ ਨੰਬਰ ਨਹੀਂ ਦਿਆਂਗਾ, ਪਰ ਕਾਂਗਰਸ ਪਾਰਟੀ ਦਾ ਜਿਹੜਾ ਨੰਬਰ ਹੋਏਗਾ ਉਹ ਸਭ ਤੋਂ ਵੱਡਾ ਹੋਏਗਾ। ਔਰ ਅੱਜ ਜੋ ਮੈਂ ਕਹਿੰਦਾ ਸੀ ਉਹ ਗੱਲ ਸਿੱਧ ਹੋ ਗਈ, ਕਾਂਗਰਸ ਪਾਰਟੀ ਦਾ ਨੰਬਰ ਵੀ ਸਭ ਤੋਂ ਵੱਡਾ ਹੋਇਆ ਔਰ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਵੀ ਕਾਂਗਰਸ ਪਾਰਟੀ ਨੇ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਪਾਰਟੀ ਦੀ ਆਪਣੀ ਜਗ੍ਹਾ ਬਣਾਈ ਹੈ। ਮੇਰੇ ਨਾਲ ਨਾਲ ਮੈਂ ਲੁਧਿਆਣਾ ਦੇ ਸਮੂਹ ਲੋਕਾਂ ਦਾ ਜਿਹੜੀ ਮੇਰੀ ਜਿੱਤ ਹੈ, ਉਹਦਾ ਮੈਂ ਸਿਹਰਾ ਲੁਧਿਆਣਾ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦਾ, ਕਿਉਂਕਿ ਜਿਸ ਤਰੀਕੇ ਦਾ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਉਹ ਬੇਮਿਸਾਲ ਸੀ। ਔਰ ਮੈਂ ਇਹ ਵੀ ਗੱਲ ਗੁਰੇਜ਼ ਨਹੀਂ ਕਰਾਂਗੇ ਕਿ ਅੱਜ ਆ ਜਿਹੜੀ ਦਾਖੇ ਨੇ ਜਿੱਤ ਦਿੱਤੀ ਹੈ, man of the match Sandeep Singh Sandhu ਤੇਤੀ ਹਜ਼ਾਰ ਵੋਟਾਂ ਦੇ ਨਾਲ ਕਮਾਲ ਕਰਤੀ, ਵੱਡੇ ਭਰਾਵਾਂ ਵਾਲਾ ਫਰਜ਼। ਔਰ ਤਲਵਾਰ ਸਾਹਿਬ ਹੋਰਾਂ ਨੇ ਔਰ ਜ਼ਿਲ੍ਹਾ ਪ੍ਰਧਾਨ ਹੁੰਦਿਆਂ ਜਿਸ ਪ੍ਰਕਾਰ ਮੇਰੀ ਮਦਦ ਕੀਤੀ ਹੈ, ਔਰ ਕੁਲਦੀਪ ਸਿੰਘ ਵੈਦ ਹੋਰਾਂ ਨੇ, ਔਰ ਜਿਸ ਤਰ੍ਹਾਂ ਗਿੱਲਾਂ ਚੋਂ ਔਰ ਨਾਲ ਦੀ ਨਾਲ ਹੀ ਬੈਂਸ ਭਰਾਵਾਂ ਨੇ ਸਾਨੂੰ ਜੋ ਬਹੁਤ ਵੱਡਾ ਹੌਸਲਾ ਉਹਨਾਂ ਦੇ ਨਾਲ ਮਿਲਿਆ। ਆ ਖੜੇ ਸਿਮਰ ਬੈਂਸ ਜੀ, ਬਲਵਿੰਦਰ ਬੈਂਸ ਜੀ, ਖੰਗੂੜਾ ਸਾਹਿਬ ਐਂਡ ਸਾਰੇ ਹੀ ਸਾਡੇ ਲੀਡਰ ਡਾਬਰ ਸਾਹਿਬ, ਪਾਂਡੇ ਸਾਹਿਬ, ਸਾਡੇ ਸੱਠਾ ਜੀ, ਆਸ਼ੂ ਜੀ, ਤਮਾਮ ਸਭ ਲੋਕਾਂ ਨੇ ਬਹੁਤ, ਚੀਮਾ ਸਾਹਿਬ, ਇਹਨਾਂ ਨੇ ਬਹੁਤ ਬੇਹੱਦ ਪਿਆਰ ਦਿੱਤਾ। ਔਰ ਜਦੋਂ ਬੈਂਸ ਭਰਾ ਆਏ ਉਦੋਂ ਸਾਡੀ ਕੰਪੇਨ ਨੂੰ ਹੋਰ ਹੰਗਾਰਾ ਮਿਲਿਆ। ਤੇ ਮੈਨ ਆਫ the match ਮੈਂ ਸੰਦੀਪ ਸੰਧੂ ਨੂੰ ਇਹ ਕਿਹਾ ਇਸ ਕਰਕੇ ਕਿ ਇਹਨੇ ਬੰਦੇ ਨੇ ਤੇਤੀ ਹਜ਼ਾਰ ਦੇ ਫਰਕ ਦੇ ਨਾਲ ਜਿਹੜਾ ਦਾਖੇ ਝੰਡਾ ਗੱਡਿਆ, ਉਸ ਗੱਲ ਦੀ ਮੈਂ ਆਪਦੇ ਇਸ ਭਰਾ ਨੂੰ, ਮੇਰੇ ਵੱਡੇ ਭਰਾ ਨੂੰ ਮੁਬਾਰਕ ਦੇਣਾ।
ਸੈਂਟਰ ਸੈਂਟਰ ਦੇ ਵਿੱਚ ਕਿੱਦਾਂ ਵੇਖਦੇ ਹੋ ਸਰਕਾਰ?
ਵਾਸੀਆਂ ਦੀ, ਸਾਰੇ ਪੰਜਾਬ ਭਰ ਦੇ ਵਿੱਚ ਬੈਠੇ ਲੋਕਾਂ ਦੀ, ਸਾਰੇ ਦੁਨੀਆ ਤੇ ਬੈਠੇ ਪੰਜਾਬੀਆਂ ਦੀ, ਜਿਨ੍ਹਾਂ ਨੇ ਫੋਨ ਕਰਕੇ ਵੋਟਾਂ ਪਵਾਈਆਂ, ਜਿਨ੍ਹਾਂ ਨੇ ਆਪਦਾ ਯੋਗਦਾਨ ਪਾਇਆ, ਮੈਂ ਬੇਹੱਦ ਧੰਨਵਾਦੀ ਹਾਂ। ਇੱਕੋ ਹੀ ਸ਼ਬਦ ਹੈ, ਧੰਨਵਾਦ।